ਹਾਂ, ਜਿਹੜਾ ਸਵਾਲ ਪੁੱਛ ਕਹਿਣਾ ਚਾਹੁੰਦੇ ਸੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਉੱਥੇ ਕਿਸਾਨ ਨੇ, ਇਹ ਆਪਦੇ ਹੱਕਾਂ ਵਾਸਤੇ ਉੱਥੇ ਲੜ ਲੜ ਰਹੇ ਆ। ਜਿਹੜੇ ਇਹ ਉੱਥੇ ਜਿਹੜੇ ਨਾ ਆਮ ਚੈਨਲਾਂ ਵਾਲੇ ਇਹ ਪ੍ਰਚਾਰ ਕਰਦੇ ਆ ਵੀ ਪੰਜਾਬ ਅਤੇ ਹਰਿਆਣੇ ਦੇ ਕਿਸਾਨ ਹੀ ਕਿਉਂ ਇੱਥੇ ਆਉਂਦੇ ਆ। ਕਿਉਂ ਅਸਲ ਦੇ ਵਿੱਚ ਗੱਲ ਇਹ ਆ ਵੀ ਜਿਹੜਾ ਪੰਜਾਬ ਅਤੇ ਹਰਿਆਣੇ ਦਾ ਕਿਸਾਨ ਆ, ਇਹਨੇ ਹਿੰਦੁਸਤਾਨ ਦੇ ਇਹ ਜਿਹੜਾ ਆਪਣਾ ਅੰਨ ਭੰਡਾਰ ਸੀ, ਉਹਦੇ ਵਿੱਚ ਸੱਠ ਪਰਸੈਂਟ ਦੇ ਲਗਭਗ ਇਹ ਪਾਉਂਦੇ ਰਹੇ ਆ। ਇਸ ਕਰਕੇ ਇੱਥੇ ਜਿਹੜਾ ਜਿਹੜੇ ਬਾਕੀ ਹਿੰਦੁਸਤਾਨ ਦਾ ਕਿਸਾਨ ਆ, ਉਹ ਇਹਨਾਂ ਅਵੇਅਰ ਨਹੀਂ ਸੀ। ਹੁਣ ਸਾਰੇ ਜਿਹੜੇ ਕਿਸਾਨ ਨੇ ਉਹ ਅਵੇਅਰ ਹੋ ਗਏ ਆ। ਹੁਣ ਸੱਠ ਪਰਸੈਂਟ ਕਿਸਾਨ ਜਿਹੜੇ ਆ, ਉਹ ਸਰਕਾਰ ਦੇ ਵਿਰੁੱਧ ਆਪੋ ਆਪਣਾ ਹੱਕ ਲੈਣ ਵਾਸਤੇ, ਸਾਰੀਆਂ ਸਟੇਟਾਂ ਦੇ ਜਿਹੜੇ ਕਿਸਾਨ ਨੇ ਉਹ ਆਪਣਾ ਹੱਕ ਲੈਣ ਵਾਸਤੇ ਜਦੋਜਹਿਦ ਕਰਨਗੇ, ਅੰਦੋਲਨ ਕਰਨਗੇ ਸਾਰੇ।
ਇਹਦਾ ਹੱਲ ਕੀ ਕੀ ਕਿੱਦਾਂ ਲੱਗਦਾ?
ਹੱਲ ਜਿੰਨਾ ਚਿਰ ਸਰਕਾਰ ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਦਿੰਦੀ, ਓਨਾ ਚਿਰ ਤੱਕ ਇਹ ਅੰਦੋਲਨ ਜਿਹੜੇ ਚੱਲਦੇ ਰਹਿਣਗੇ।
ਕਿੱਦਾਂ ਮਤਲਬ ਹੱਕ ਕਿੱਦਾਂ, ਮਤਲਬ ਕਿੱਦਾਂ?
ਐਮ ਐਸ ਪੀ ਚਾਹੀਦੀ ਆ ਉਹਨਾਂ ਨੂੰ ਸਾਰੀਆਂ ਫਸਲਾਂ ਉੱਤੇ, ਉਹਨਾਂ ਦੀ ਸਰਕਾਰ ਖਰੀਦ ਕਰੇ, ਉਹਨਾਂ ਦੀ ਪੇਮੈਂਟ ਕਰੇ। ਅੱਠ ਮੰਗਾਂ ਲੈ ਕੇ ਜਿਹੜੇ ਅੰਦੋ- ਜਿਹੜੇ ਬਾਰਡਰਾਂ 'ਤੇ ਬੈਠੇ ਆ, ਉਹਨਾਂ ਨੇ ਅੱਠ ਮੰਗਾਂ ਦਾ ਚਾਰਟ ਬਣਾਇਆ ਅਤੇ ਉਹ ਸਰਕਾਰ ਨੂੰ ਦਿੱਤਾ ਜੀ।
ਕੀ ਮੰਗਾਂ ਸੀਗੀਆਂ ਅੱਠ ਦੇ ਵਿੱਚ?
ਉਹਦੇ ਵਿੱਚ ਹੈਗਾ ਜੀ ਐਮ ਐਸ ਪੀ ਆ ਜਿਹੜੀ ਆ, ਇਹ ਜ਼ਰੂਰੀ ਆ, ਕਿਉਂਕਿ ਉੱਥੇ ਕਿਸਾਨੀ ਕਰਜ਼ੇ ਆ, ਜਿਹੜਾ ਮਜ਼ਦੂਰ ਆ ਉਹਨੂੰ ਜਿਹੜੀ ਦਿਹਾੜੀ ਆ ਉਹ ਜ- ਜਿਹੜੀ ਆ ਸੱਤ ਸੌ ਰੁਪਈਆ ਉਹ ਮਿਲਣੀ ਚਾਹੀਦੀ ਆ। ਅਤੇ ਜਿਹੜਾ ਸਾਡਾ ਮਤਲਬ ਜਿਹੜਾ ਕਿ ਸਾਡਾ ਅਨਾਜ ਜਿਹੜਾ ਅਸੀਂ ਪੈਦਾ ਕਰਦੇ ਹਾਂ, ਉਹਦੀ ਜਿਹੜੀ ਖਰੀਦ ਆ ਉਹ ਜਿਹੜੀ ਉਹ ਲਾਜ਼ਮੀ ਹੋਵੇ, ਉਹਦਾ ਸਾਨੂੰ ਰਾਈਟ ਦਿੱਤਾ ਜਾਵੇ।
ਕੋਈ ਤੁਹਾਡੇ ਕੋਲ ਰਾਈਟ ਹੈਗਾ ਕੋਈ?
ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਆ ਉਹ ਲਾਗੂ ਹੋਣੀ ਚਾਹੀਦੀ ਹੈ ਜੀ, ਉਹਦੇ ਮੁਤਾਬਕ ਜੋ ਰੇਟ ਬਣਦਾ ਹੁਣ ਤੱਕ।
ਬੇਟੀ ਉਹਨਾਂ ਦੀ ਬੇਟੀ ਜਿਉਂਦੀ ਆ, ਬੇਟੀ ਜਿਉਂਦੀ।
ਉਹ ਸਾਨੂੰ ਕੀ ਪਤਾ, ਅੰਗੂਠਾ ਛਾਪ ਕੇ ਸਨੈਪ ਕੀ ਹੁੰਦੀ ਆ ਉਹ।
ਪੁਰਾਣੇ ਜ਼ਮਾਨੇ
ਐਗਰੀਕਲਚਰ, ਹਾਰਟੀ ਐਗਰੀਕਲਚਰ ਦੀ।
ਚੌਵੀ ਮੇਰਾ ਪੁੱਤਰ ਇਹ ਲੋਕ ਜੀ ਦੇ ਪਤਾ ਕੀ ਨਾ ਅੱਗੇ ਮੇਰਾ।
ਓਕੇ, ਸਾਰੇ ਹੋ ਗਏ।
ਤੇ ਆਪਣੇ ਜਿਹੜੇ ਕਿਸਾਨਾਂ ਨੇ ਜਿਹੜਾ ਮੋਰਚਾ ਲਾਇਆ, ਉਹਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਰ ਇੱਕ ਬੰਦੇ ਨੂੰ ਆਪਦਾ ਰਾਈਟ ਆ, ਆਪਦੇ ਜੇ ਕਿਸੇ 'ਤੇ ਧੱਕਾ ਹੁੰਦਾ ਤਾਂ ਉਹਦੇ ਵਾਸਤੇ ਸਰਕਾਰ ਤੋਂ ਮੰਗ ਕਰਨੀ। ਇਹ
ਦੁਬਾਰਾ ਦੁਬਾਰਾ ਇਹ ਇਹਨਾਂ ਨੇ ਕਿਸਾਨਾਂ ਨੇ ਇੱਥੇ ਮੋਰਚਾ ਕਿਉਂ ਲਾਇਆ ਹੋਇਆ?
ਜਿਸ ਵੀ ਕਿਸੇ ਨੂੰ ਉਹਦਾ ਫਸਲ ਦਾ ਸਹੀ ਮੁੱਲ ਨਹੀਂ ਮਿਲੇਗਾ ਜਾਂ ਕੁਛ ਉਹਨੂੰ ਡਰ ਆ ਵੀ ਇਹ ਮੇਰੀ ਜਿਹੜੀ ਇਹ ਕੱਲ੍ਹ ਨੂੰ ਰੋਲ ਦੇਣਗੇ। ਜਿਵੇਂ ਕਿ ਸੁਣਨ ਵਿੱਚ ਆਇਆ ਸੀ ਕਿ ਜਿਹੜੀਆਂ ਇਹ ਬਾਹਰੋਂ ਜਿਹੜੀਆਂ ਫਸਲਾਂ ਨੇ ਇੰਪੋਰਟ ਕਰਨਗੇ ਅਤੇ ਉਹਨਾਂ 'ਤੇ ਕਸਟਮ ਡਿਊਟੀ ਜਿਹੜੀ ਆ ਉਹ ਨਹੀਂ ਲਾਉਣਗੇ। ਇਸ ਕਰਕੇ ਕਿਸਾਨ ਨੂੰ ਦੇ ਮਨ ਵਿੱਚ ਇਹ ਪੂਰਾ ਡਰ ਆ ਕਿ ਜੇ ਅੱਗੇ ਤੋਂ ਜੇ ਐਮ ਐਸ ਪੀ ਨਹੀਂ ਮਿਲਦੀ ਸਾਨੂੰ, ਸਰਕਾਰ ਨਹੀਂ ਦਿੰਦੀ, ਤਾਂ ਹੋ ਸਕਦਾ ਵੀ ਸਾਨੂੰ ਇਹ ਬਿਲਕੁਲ ਸਾਡੀਆਂ ਫਸਲਾਂ ਰੋਲ ਦੇਣ। ਇਸ ਕਰਕੇ
ਕੀ ਲੱਗਦਾ ਜੇ ਸਰਕਾਰ ਜਿਹੜੀ ਐਮਐਸਪੀ ਜਿਹੜੀ ਹੈ ਉਹ ਤੁਹਾਡੇ ਨਾਲ ਸੈੱਟ ਕਰ ਲੇ ਤੇ ਇਹ ਕਿਸਾਨ ਮੋਰਚਾ ਖਤਮ ਹੋ ਸਕਦਾ?
ਇਹ ਅਸਲ ਦੇ ਵਿੱਚ ਇਹ ਗੱਲ ਵੀ ਸਾਰੀਆਂ ਫਸਲਾਂ ਉੱਤੇ ਹੋਣਾ ਚਾਹੀਦਾ, ਕਿਉਂਕਿ ਜਿਹੜਾ ਅਸੀਂ ਝੋਨਾ ਬੀਜਦੇ ਹਾਂ, ਅਸੀਂ ਵੀ ਚਾਹੁੰਦੇ ਹਾਂ ਵੀ ਉਹ ਤੋਂ ਖਹਿੜਾ ਛੁਡਵਾਇਆ ਜਾਵੇ, ਕਿਉਂਕਿ ਸਾਡੇ ਪਾਣੀ ਦਾ ਲੈਵਲ ਜਿਹੜਾ ਉਹ ਬਿਲਕੁਲ ਰੋਜ਼ ਹਰ ਰੋਜ਼ ਨੀਚੇ ਜਾ ਰਿਹਾ ਜੀ।
ਸੁਣਿਆ ਜਾ ਰਿਹਾ ਇੱਕ ਨਵੀਂ ਜਿਹੜੀ ਗੱਲ ਅੱਜ ਕੱਲ੍ਹ ਆ ਰਹੀ ਹੈ ਕਿ ਇਹ ਜਿਹੜੇ ਮੋਦੀ ਸਰਕਾਰ ਆ, ਦੋ ਹਜ਼ਾਰ ਰੁਪਈਆ ਕੁਛ ਤੁਹਾਨੂੰ ਤਿੰਨ ਮਹੀਨੇ ਦਾ ਸਭ ਕੁਛ ਸਬਸਿਡੀ ਦੇ ਰਹੀ ਹੈ, ਕੁਛ ਆ ਰਿਹਾ ਤੁਹਾਡੇ ਖਾਤੇ 'ਚ?
ਨਹੀਂ ਜੀ, ਉਹ ਕਿਸੇ ਪਤਾ ਨਹੀਂ ਉਹ ਕਿਹਦੇ ਕਿਹਦੇ ਆ ਰਹੇ ਪੰਜ ਸੌ ਰੁਪਈਆ ਮਹੀਨਾ ਦਿੰਦੇ ਆ ਜੀ। ਉਹ ਇੱਕ ਵੀ ਮਜ਼ਾਕ ਹੀ ਆ, ਕੋਈ ਐਡਾ ਕੋਈ ਉਹਦਾ ਫਾਇਦਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ।
ਹੁਣ ਕਿੱਦਾਂ ਤੁਸੀਂ ਦੱਸੋ, ਤੁਸੀਂ ਮਤਲਬ ਸਰਪੰਚ ਜੀ, ਸਰਪੰਚ ਸਾਹਿਬ, ਮੈਂ ਤੁਹਾਡੇ ਨਾਲ ਜੇ ਗੱਲ ਕਰੂੰਗਾ ਤਾਂ ਕਿਸਾਨ ਮੋਰਚੇ ਨਾਲ ਵੀ ਤੁਸੀਂ ਜੁੜੇ ਜੇ, ਇਹਦੇ ਸੰਬੰਧ ਮੈਂ ਤੁਹਾਨੂੰ ਪੁੱਛਾਂਗਾ ਕਿ ਕਿਸ ਤਰੀਕੇ ਨਾਲ ਇਹਦਾ ਹੱਲ ਹੋ ਸਕਦਾ, ਇਹ ਕਿੱਦਾਂ ਹੱਲ ਹੋ ਸਕਦਾ ਹੈ ਜਿਹੜਾ ਮੋਰਚਾ ਲੱਗਾ ਹੋਇਆ?
ਹਾਂਜੀ, ਜਿਹੜੀ ਸਰਕਾਰ ਆ ਇਹ ਗਰੰਟੀ ਦੇਵੇ ਵੀ ਮਤਲਬ ਸਾਰੀਆਂ ਫਸਲਾਂ ਉੱਤੇ ਅਸੀਂ ਐਮ ਐਸ ਪੀ ਦੇਵਾਂਗੇ ਅਤੇ ਉਹਨੂੰ ਚੁੱਕਣ ਦਾ ਜਿਹੜਾ ਇਹ ਉਹ ਵੀ ਵਾਅਦਾ ਕਰੇ, ਅਤੇ ਜਿਹੜਾ ਕਿਸਾਨ ਹੈ ਤਾਂ ਹੀ ਬਚ ਸਕਦਾ ਹੈ। ਜਿਹੜਾ ਕਰਜ਼ਾ ਕਿਸਾਨ ਦੇ ਉੱਤੇ ਹਰ ਸਾਲ ਇਹਨੇ ਫਸਲਾਂ ਦਾ ਰੇਟ ਨਾ ਮਿਲਣ ਕਰਕੇ ਜਿਹੜਾ ਹਰ ਕਿਸਾਨ ਜਿਹੜਾ ਕਰਜ਼ਾਈ ਹੋ ਗਿਆ ਜੀ, ਜਿਹੜਾ ਉਹਦਾ ਉਹ ਮੁਆਫ ਕੀਤਾ ਜਾਵੇ ਇੱਕ ਵਾਰ।
ਕਿਸਾਨ ਜਿਹੜਾ ਮੌਤ ਕਿਉਂ ਆਤਮ ਹੱਤਿਆ ਕਰ ਰਿਹਾ, ਉਹਦਾ ਕਾਰਨ?
ਸਿਰਫ ਕਰਜ਼ਾ, ਉਹਦਾ ਕਾਰਨ ਇਹ ਆ ਵੀ ਜਿਹੜੇ ਸਾਨੂੰ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ ਅਤੇ ਜਿਹੜਾ ਕਿਸਾਨ ਆ ਉਹ ਕਰਜ਼ਾਈ ਹੋ ਰਿਹਾ, ਇਸ ਕਰਕੇ ਉਹ ਆਤਮ ਹੱਤਿਆ ਕਰ ਰਿਹਾ।
ਮੈਂ ਤੁਹਾਨੂੰ ਹੋਰ ਜਿਹੜੇ ਆ ਨੌ ਜਿਹੜੇ ਜਿਹੜਾ ਆਪਣਾ ਜਿਹੜਾ ਮਤਲਬ ਲੜਕਾ ਐਕਸਪਾਇਰ ਹੋਇਆ ਸੀ ਤੇ ਆਪਣਾ ਕਿਉਂਕਿ ਉਹਨੂੰ ਕੀ ਇਨਸਾਫ ਮਿਲਣਾ ਚਾਹੀਦਾ?
ਹਾਂਜੀ, ਉਹ ਜਿਨ੍ਹਾਂ ਲੋਕਾਂ ਦਾ ਕਸੂਰ ਆ ਉਹਨਾਂ ਉੱਤੇ ਜਿਹੜੀ ਆ ਐਫ ਆਈ ਆਰ ਦਰਜ ਹੋਵੇ ਅਤੇ ਉਹ ਜਿਹੜਾ ਸਰਕਾਰ ਨੇ ਜਾਣ ਬੁੱਝ ਕੇ ਲੋਕਾਂ ਵਿੱਚ ਦਹਿਸ਼ਤ ਪਾਉਣ ਵਾਸਤੇ ਉਹ ਸਿੱਧੀਆਂ ਗੋਲੀਆਂ ਮਾਰ ਮਾਰ ਕੇ ਉਹ ਜਿਹੜੇ ਬੰਦੇ ਆ ਫੱਟੜ ਕੀਤੇ ਆ ਅਤੇ ਉਹ ਜਿਹੜਾ ਮੁੰਡੇ ਮਾਰਿਆ ਜੀ।
ਕੀ ਲੱਗਦਾ ਕਿ ਜਿਹੜਾ ਕਿਸਾਨ ਹੈ, ਕਿਸਾਨ ਕਿਸਾਨ ਕਿਹਨੂੰ ਕਹਿੰਦੇ ਆਪਾਂ ਸਾਰਿਆਂ ਨੂੰ ਪਤਾ ਕਿਸਾਨ ਕਿਹਨੂੰ ਕਹਿੰਦੇ, ਤੇ ਮਤਲਬ ਉੱਥੇ ਇੰਨੀ ਫੋਰਸ ਲਗਾਈ ਹੋਈ ਹੈ ਸਾਰੇ ਬਾਰਡਰ ਦੇ ਉੱਪਰ, ਤੇ ਇਹਦੇ ਸੰਬੰਧ 'ਚ ਕੀ ਕਹਿਣਾ ਤੁਹਾਡਾ?
ਹਾਂਜੀ, ਉਹ ਸਰਕਾਰ ਸਿਰਫ ਦਹਿਸ਼ਤ ਪਾਉਣ ਵਾਸਤੇ ਸਭ ਕੁਝ ਕਰ ਰਹੀ ਆ। ਉਹਨੇ ਰਸਤੇ ਰੋਕ ਕੇ ਜੋ ਕੁਛ ਕੀਤਾ, ਜਿਹੜੀ ਮਿਲਟਰੀ ਲਾਉਣ ਦਾ ਜਿਹੜੀਆਂ ਫੋਰਸਾਂ ਲਾਈਆਂ ਨੇ, ਉਹ ਇਸ ਕਰਕੇ ਲਾਈਆਂ ਵੀ ਇਹਨਾਂ ਉੱਤੇ ਦਹਿਸ਼ਤ ਪਾਈ ਜਾਵੇ ਅਤੇ ਡਰਦੇ ਇੱਥੋਂ ਛੱਡ ਕੇ ਵਾਪਸ ਹੋ ਜਾਣ। ਜਦ ਕਿ ਕਿਸਾਨ ਜਿਹੜਾ ਉਹ ਮਰਨ ਮਾਰਨ ਤੱਕ, ਉਹ ਜਿਹਨੂੰ ਬੇਸ਼ੱਕ ਮਾਰ ਦੇਣ ਤਾਂ ਵੀ ਨਹੀਂ ਪਿੱਛੇ ਹਟੇਗਾ ਜੀ।
ਵੀ।
ਕੁਕੂ ਸੰਧੂ ਜੀ ਨੰਬਰਦਾਰ ਜੀ ਹੈ ਨਾ ਜੀ, ਪੱਕੀ ਰੇਲਵੇ ਸਟੇਸ਼ਨ ਹੈ ਨਾ ਪੰਜਾਬ ਦੇ ਮੁਖੀ ਉਪ ਪ੍ਰਧਾਨ ਜੀ ਨਾਲ ਆਪਾਂ ਗੱਲ ਕਰਦੇ ਹਾਂ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਜੀ ਪ੍ਰਧਾਨ ਸਾਹਿਬ, ਤੁਸੀਂ ਗੱਲ ਦੱਸੋਗੇ ਕਿ ਆਪਣੀਆਂ ਮੰਗਾਂ ਕੀ ਨੇ ਜਿੱਥੇ ਜਿਹਦੇ ਕਰਕੇ ਇੰਨੇ ਦਿਨ ਹੋ ਗਏ ਜਿਹੜੇ ਸਾਡੇ ਕਿਸਾਨ ਨੇ ਜਿਹੜੇ ਮਰ ਰਹੇ ਨੇ ਖਨੌਰੀ ਬਾਰਡਰ ਦੇ ਉੱਪਰ, ਸੰਭੂ ਬਾਰਡਰ ਦੇ ਉੱਪਰ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਲੀ ਗੱਲ ਤਾਂ ਜੀ ਤੁਹਾਡੀ ਸਾਰੇ ਪੱਤਰਕਾਰ ਭਰਾਵਾਂ, ਮੀਡੀਆ ਪਰਦਾ, ਪ੍ਰੈਸ ਦਾ ਸ਼ੁਕਰੀਆ ਗੁਜ਼ਾਰ ਹਾਂ, ਸਪੈਸ਼ਲ ਕਰਕੇ ਚੌਵੀ ਨਿਊਜ਼ ਟੋਟਲੀ ਜਿੰਨੀਆਂ ਨਿਊਜ਼ ਨੇ ਤੁਹਾਡਾ ਸਭ ਦਾ ਹੀ ਦੇਣਾ ਨਹੀਂ ਜ਼ਿੰਦਗੀ ਭਰ ਦੇ ਸਕਦੇ, ਜਿੰਨਾ ਤੁਸੀਂ ਸਾਡਾ ਸਾਥ ਦਿੱਤਾ ਤੇ ਦੇ ਰਹੇ ਜੀ।
ਕਹਿੰਦੇ ਕਿਸਾਨ ਮਰ ਰਿਹਾ, ਕਿਸਾਨ ਜਿਹੜੇ ਧਰਨੇ ਲਾ ਰਿਹਾ, ਇਹਦੇ ਸੰਬੰਧ 'ਚ ਕੀ ਕਹਿਣਾ ਤੁਹਾਡਾ?
ਮਰ ਰਹੇ ਸ਼ੁਰੂ ਤੋਂ ਕਿਸਾਨ ਨਹੀਂ, ਪਹਿਲੋਂ ਮਜ਼ਦੂਰ ਮਰਦਾ। ਮਜ਼ਦੂਰ ਵੀ ਸਾਡੇ ਚਾਚੇ ਤਾਏ ਭੈਣ ਭਰਾ ਨੇ, ਸਾਡੀਆਂ ਚਾਚੀਆਂ ਤਾਈਆਂ ਨੇ, ਸਾਡੇ ਨਾਲ ਧੱਕੇ ਖਾਂਦੇ ਗਰੀਬ ਉਹ, ਅਸੀਂ ਵੀ ਕਿਸਾਨ ਗਰੀਬ ਆ। ਇਹਦਾ ਪਤਾ ਨਹੀਂ ਜੱਟ ਕਿਹੜੇ ਵਿਖਾਈ ਜਾਂਦੇ, ਗਾਣਿਆਂ 'ਚ ਵੀ ਵਿਖਾਈ ਜਾਂਦੇ, ਕਿੱਥੋਂ ਜੱਟ ਕਿੱਥੇ ਕਿਹੜੇ ਪਿੰਡ ਰਹਿੰਦਾ ਜੱਟ, ਸਾਨੂੰ ਤਾਂ ਵਿਖਾਓ। ਜਿਹੜਾ ਗਾਣਿਆਂ ਜੱਟ ਇਹ ਤਾਂ ਜੱਟੀ ਵਿਖਾਈ ਜਾਂਦਾ, ਸਾਨੂੰ ਵਿਖਾਓ ਕਿੱਥੇ ਰਹਿੰਦਾ। ਸਾਨੂੰ ਪਤਾ ਸੱਪਾਂ ਦੇ ਸਿਰ ਅਸੀਂ ਮਿੱਧੇ ਤੇ ਸਾਡੇ ਨਾਲ ਮਜ਼ਦੂਰ ਭਰਾ, ਸਾਡੇ ਚਾਚੀਆਂ ਤਾਈਆਂ ਨੇ ਸਾਡੀਆਂ, ਅਸੀਂ ਭੁੱਖ ਨਾਲ ਮਰ ਗਏ। ਹਾਂਜੀ ਬੋਲੋ।
ਕਿਸਾਨ ਜਿਹੜਾ ਹੈ, ਕਈ ਲੋਕਾਂ ਦੀ ਜਿਹੜੀ ਗ- ਸੋਚ ਹੈ, ਉਹ ਕਹਿੰਦੇ ਕਿਸਾਨ ਗਲਤ ਹੈ ਕਿ ਜਿਹੜੀ ਹੈ ਨਾ ਮਤਲਬ ਕਿਸਾਨ ਜਿਹੜਾ ਨਾ ਉਹ ਵਿਆਹਾਂ ਦੇ ਉੱਪਰ ਲੱਖਾਂ ਰੁਪਈਆ ਲਾ ਦਿੰਦਾ, ਫਿਰ ਆੜ੍ਹਤੀਏ ਕੋਲ ਪੈਸੇ ਚੁੱਕ ਲੈਂਦਾ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ? ਫਿਰ ਜਦੋਂ ਉਹਦੀ ਫਸਲ ਨਹੀਂ ਚੰਗੀ ਨਿਕਲਦੀ, ਫਿਰ ਉਹ ਆਤਮ ਹੱਤਿਆ 'ਤੇ ਆਉਂਦਾ ਹੈ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਨੂੰ ਮੇਨ ਮੇਨ ਤੁਹਾਨੂੰ ਦੱਸਦਾ ਜੀ, ਜੇ ਇਹਨਾਂ ਸ਼ਾਹੂਕਾਰਾਂ ਦਾ ਜੀ ਕਰਦਾ, ਅੰਬਾਨੀਆਂ ਅਡਾਨੀਆਂ ਦਾ ਜਹਾਜ਼ਾਂ 'ਚ ਉੱਡਣ, ਕੀ ਗੱਲ ਅਸੀਂ ਮਿਹਨਤ ਕੀਤੀ, ਕੀ ਗੱਲ ਇਹਨਾਂ ਕਰੋੜਾਂ ਰੁਪਈਆ ਕਰ ਦਿੰਦੇ ਮਾਫ ਮੋਦੀ ਸ਼ੋਦੀ ਅੰਬਾਨੀ ਅਡਾਨੀ ਪੈਦਾ ਇਹਨੇ ਕੀਤੇ, ਸਾਡਾ ਨਹੀਂ ਜੀ ਕਰਦਾ। ਸਾਡੇ ਪੁੱਤ ਪੋਤਰੇ ਬੱਚੇ ਮਾਵਾਂ ਭੈਣਾਂ ਤੜਕੇ ਚਾਰ ਵਜੇ ਤੋਂ ਉੱਠਦੇ, ਮੱਝਾਂ ਚੋਣੇ ਆ, ਪੱਠੇ ਪਾਉਣੇ ਆ, ਇਹਨਾਂ ਦਿਲ ਕਰਦਾ, ਸਾਡਾ ਨਹੀਂ ਕਰਦਾ।
ਜਿਹੜੇ
ਰਾਮ ਜਦੇ ਝੂਠ ਮਾਰਦੇ ਨੇ।
ਆਪਣੇ ਵੱਲੋਂ ਦੱਸੋ ਕਿੱਥੋਂ ਆਪਾਂ ਗੱਲ ਕਰ ਰਹੇ ਹਾਂ?
ਮੈਂ ਪਿ- ਅਸੀਂ ਪਿੰਡ ਬੂ, ਜ਼ਿਲ੍ਹਾ ਕਪੂਰਥਲਾ ਅਤੇ ਹਲਕਾ ਸੁਲਤਾਨਪੁਰ ਲੋਧੀ ਤੋਂ ਬੋਲ ਰਿਹਾ ਜੀ। ਮੈਂ ਪਿੰਡ ਦਾ ਸਰਪੰਚ ਹਾਂਜੀ, ਅਤੇ ਮੇਰਾ ਨਾਂ ਚਰਨ ਸਿੰਘ।
ਨਾਮ ਦੱਸ।
ਮੈਂ ਮੈਂ ਇਹ ਕਿਸਾਨ ਯੂਨੀਅਨ ਦੇ ਨਾਲ ਵੀ ਜੁੜੇ ਹੋਏ ਹਾਂ ਅਤੇ
ਕਦੋਂ ਤੋਂ ਜੁੜੇ ਹੋ ਜੀ ਤੁਸੀਂ ਯੂਨੀਅਨ ਦੇ ਨਾਲ?
ਅਸੀਂ ਇੱਥੇ ਨਾ ਕਿਰਤੀ ਕਿਸਾਨ ਯੂਨੀਅਨ ਹੈ ਸਾਡੀ ਜੀ, ਅਸੀਂ ਉਹਦੇ ਉਹਦੇ ਨਾਲ ਜੁੜੇ ਹਾਂ ਜੀ।
ਇਹ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਆਪਣੇ ਖਨੌਰੀ ਬਾਰਡਰ ਦੇ ਵਿੱਚ ਹੋ ਗਿਆ, ਟਿਕਰੀ ਦੇ ਵਿੱਚ ਜਿਹੜੇ ਆਪਣੇ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਿ ਜਿਹੜਾ ਇੱਕ ਨਾਅਰਾ ਲਾਇਆ ਗਿਆ ਸੀਗਾ ਜੈ ਜਵਾਨ ਜੈ ਕਿਸਾਨ,
ਸਰਕਾਰ ਉੱਥੇ ਸਰਾਸਰ ਧੱਕਾ ਕਰ ਰਹੀ ਹੈ ਜੀ। ਹਰਿਆਣੇ ਸਰਕਾਰ ਜੋ ਹੈ, ਕੇਂਦਰ ਸਰਕਾਰ ਹੈ, ਇਹ ਕਰ ਰਹੀਆਂ ਨੇ। ਹਰ ਬੰਦੇ ਨੂੰ ਆਪੋ ਆਪਣਾ ਰਾਈਟ ਲੈਣ ਦਾ ਹੱਕ ਆ। ਜੇ ਸਾਨੂੰ ਰੇ ਰੇਟ ਨਹੀਂ ਮਿਲ ਰਹੇ ਜਾਂ ਸਾਡੀਆਂ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ, ਤਾਂ ਸਾਨੂੰ ਜਿਹੜਾ ਕਰਨ ਦਾ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ। ਅਤੇ ਸਰਕਾਰ ਉੱਥੇ ਸ਼ਾਂਤਮਈ ਕਿਸਾਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਅਤੇ ਗੋਲੀਆਂ ਮਾਰ ਕੇ ਉੱਥੇ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ।
ਕੀ ਲੱਗ ਤੁਹਾਨੂੰ, ਮਤਲਬ ਉੱਥੇ ਐਮ ਐਸ ਪੀ ਹੀ ਜ਼ਰੂਰੀ ਹੈ? ਜਿੱਦਾਂ ਮਤਲਬ ਕਿਹਦੇ ਇਹ ਕਿਹਦੇ ਸੰਬੰਧ ਦੇ ਵਿੱਚ ਤੁਸੀਂ ਉੱਥੇ ਰੋਸ਼ ਪੈਦਾ ਕਰ ਰਹੇ ਜੀ ਉੱਥੇ, ਮਤਲਬ ਜਿਹੜਾ ਰੋਸ਼ ਪੈਦਾ ਹੋ ਰਿਹਾ ਕਿਸ ਵਜ੍ਹਾ ਨਾਲ ਹੋ ਰਿਹਾ?
ਉਹ ਇਸ ਤਰ੍ਹਾਂ ਹੀ ਜਿਹੜੀ ਅਸੀਂ ਕੋਈ ਵੀ ਸਹੀ ਰੇਟ ਆ, ਉਹ ਮਿਲਣਾ ਚਾਹੀਦਾ। ਦੂਜੇ ਨੰਬਰ 'ਤੇ ਜਿਹੜੇ ਉਹਦਾ ਜਿਹੜਾ ਰੇਟ ਆ, ਹੁਣ ਤੱਕ ਉਹ ਮਤਲਬ ਮਹਿੰਗਾਈ ਦੇ ਹਿਸਾਬ ਨਾਲ ਨਹੀਂ ਵਧਾਇਆ ਗਿਆ। ਇਸ ਕਰਕੇ ਜਿਹੜਾ ਹਰ ਕਿਸਾਨ ਆ, ਉਹ ਕਰਜ਼ਾਈ ਹੋ ਗਿਆ ਅਤੇ ਖਰਚੇ ਜਿਹੜੇ ਨੇ ਉਹ ਵੱਧ ਗਏ। ਸਰਕਾਰ ਆਈ ਸੀ ਅਤੇ ਉਸਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਦਰਾਂ ਦਿਨ ਦੇ ਵਿੱਚ ਵਿੱਚ ਸਾਰੀਆਂ ਫਸਲਾਂ ਉੱਤੇ ਐਮ ਐਸ ਪੀ ਦੇਵਾਂਗੇ, ਪਰ ਦੋ ਸਾਲ ਬੀਤ ਜਾਣ ਦੇ ਬਾਅਦ ਵੀ ਉਹਨਾਂ ਨੇ ਕੋਈ ਨਹੀਂ ਇਹਦੇ ਉੱਤੇ ਕੋਈ ਕੰਮ ਨਹੀਂ ਕੀਤਾ। ਅਸੀਂ ਜਿਹੜੇ ਜ਼ਿਮੀਂਦਾਰ ਆ, ਇਹ ਸੈਂਟਰ ਸਰਕਾਰ ਤੋਂ ਵੀ ਮੰਗ ਕਰਦਾ ਉਹਦੇ ਵੀ ਇਹ ਜਿਹੜੀਆਂ ਸਾਰੀਆਂ ਫਸਲਾਂ ਉੱਤੇ ਐਮ ਐਸ ਪੀ ਦਿੱਤੀ ਜਾਵੇ ਅਤੇ ਜਿਹੜੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਉਹ ਲਾਗੂ ਕੀਤੀ ਜਾਵੇ। ਇਹ ਸਾਡੀ ਪੁਰਜ਼ੋਰ ਅਪੀਲ ਹੈ, ਜਿੰਨਾ ਚਿਰ ਸਰਕਾਰ ਇਹ ਨਹੀਂ ਪੂਰਾ ਕਰੇਗੀ, ਉਨੀ ਦੇਰ ਤੱਕ ਜਿਹੜਾ ਕਿਸਾਨ ਆ ਇਹ ਜਦੋਜਹਿਦ ਕਰਦਾ ਰਹੇਗਾ ਅਤੇ ਬਾਰਡਰਾਂ ਉੱਤੇ ਬੈਠੇ ਰਹਿਣਗੇ ਜੀ।
ਜਿੱਦਾਂ ਕਿਸਾਨ ਮੋਰਚਾ, ਜਿੰਨੇ ਵੀ ਕਿਸਾਨ ਆਪਣੇ ਮੋਰਚਾ ਲਗਾ ਰਹੇ ਨੇ, ਤੇ ਜ਼ਿਆਦਾਤਰ ਬੱਚੇ ਜਿਹੜੇ ਪੰਜਾਬ ਦੇ ਬਾਹਰ ਕਿਉਂ ਜਾ ਰਹੇ? ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਸਰਕਾਰਾਂ ਦਾ ਸਿਸਟਮ ਗਲਤ ਅਤੇ ਜਿਹੜੇ ਰੁਜ਼ਗਾਰ ਨਾ ਮਿਲਣ ਕਰਕੇ ਜਿਹੜੇ ਬੱਚੇ ਨੇ ਉਹ ਬਾਹਰ ਨੂੰ ਬਾਹਰ ਜਾ ਰਹੇ ਆ ਅਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਸਟਰਗਲ ਕਰਨੀ ਪੈਂਦੀ ਆ। ਉੱਥੇ ਇੱਥੇ ਜੇ ਜ਼ਿਮੀਂਦਾਰ ਜਿਹੜਾ ਪੰਜਾਹ ਕਿੱਲੇ ਦਾ ਮਾਲਕ ਆ,
ਹਾਂਜੀ, ਜਿਹੜੇ ਬਾਹਰ ਜਾ ਰਹੇ ਹੈ ਮੁੰਡੇ ਨੌਜਵਾਨ ਜਿਹੜੇ ਪੰਜਾਬ ਦੇ, ਉਹਦੇ ਸੰਬੰਧ 'ਚ ਕੀ ਕਹਿਣਾ?
ਇਹ ਜਿਹੜੇ ਬੱਚੇ ਨੇ ਇਹ ਸਰਕਾਰਾਂ ਦੇ ਸਿਸਟਮ ਗਲਤ ਹੋਣ ਕਰਕੇ, ਇੱਥੇ ਨੌਕਰੀ ਨਾ ਮਿਲਣ ਕਰਕੇ ਅਤੇ ਜ਼ਿਮੀਂਦਾਰ ਜਿਹੜਾ ਉਹ ਆਪ ਭੁੱਖਾ ਮਰ ਰਿਹਾ, ਕਰਜ਼ਾਈ ਹੋ ਰਿਹਾ। ਇਸ ਕਰਕੇ ਜਿਹੜੇ ਬੱਚੇ ਨੇ ਬਾਹਰ ਰੁਜ਼ਗਾਰ ਵਾਸਤੇ ਨਿਕਲ ਰਹੇ ਆ ਜੀ, ਉੱਥੇ ਜਾ ਕੇ ਉਹਨਾਂ ਨੂੰ ਭਾਵੇਂ ਜਿੰਨੀ ਮਰਜ਼ੀ ਸਟਰਗਲ ਕਰਨੀ ਪਏ। ਜਿਹੜੇ ਕਿਸਾਨ ਨੇ ਇਹ ਅੱਗੇ ਹੀ ਮਤਲਬ ਆਪਦੇ ਜਿੰਨਾ ਹੱਕ ਲਏ ਤੋਂ ਬਗੈਰ ਵਾਪਸ ਨਹੀਂ ਆਉਣਗੇ। ਬੇਸ਼ੱਕ ਵੀ ਇਹਨਾਂ ਨੂੰ ਗੋਲੀਆਂ ਚਲਾਉਣ, ਜੋ ਮਰਜ਼ੀ ਕਰਨ, ਇਹ ਇਹਨਾਂ ਨੂੰ ਮਾਰ ਦਿੱਤਾ ਜਾਵੇ, ਤਾਂ ਵੀ ਉੱਥੇ ਹੀ ਡਟੇ ਰਹਿਣਗੇ।
ਮੰਗ ਕੀ ਆ? ਮੰਗ ਹੈ ਆਪਣੀ?
ਸਾਡੀ ਮੰਗ ਹੈ ਵੀ ਸਾਡੇ ਜਿਹੜੇ ਹੱਕ ਨੇ ਵੀ ਮਤਲਬ ਜੋ ਕਿਸਾਨ ਉੱਥੇ ਮੰਗਦੇ ਆ, ਉਹ ਜਿਹੜੇ ਉਹ ਦਿੱਤੇ ਜਾਣ।
ਇੱਥੇ ਨਹੀਂ ਰਹਿਣਾ ਚਾਹੁੰਦੇ ਕਿਉਂਕਿ ਪੰਜਾਬ ਦੇ ਵਿੱਚ ਕਾਰੋਬਾਰ ਨਹੀਂ ਹੈ ਉਹਦੇ।
ਉਹ ਨਹੀਂ ਜੀ, ਇਹ ਤਾਂ ਸਰਕਾਰਾਂ ਦੀ ਬੇਈਮਾਨੀ ਨਾ ਸਾਡੇ ਬੱਚਿਆਂ ਨੂੰ ਝੂਠ ਮਾਰ ਮੁਰ ਕੇ। ਪਹਿਲੀ ਗੱਲ ਤਾਂ ਇਹ ਜੱਟ ਤੇ ਮਜ਼੍ਹਬੀ ਦੇ ਸਿਰ ਤੇ ਕੰਮ ਸੀ, ਦੋ ਕੰਮਾਂ ਸੀ, ਜੱਟ ਤੇ ਮਜ਼੍ਹਬੀ ਸਿੱਖ। ਮਜ਼ਦੂਰ ਮੇਰਾ ਭਰਾ, ਮੇਰੇ ਚਾਚੇ, ਮੇਰੇ ਪੁੱਤਰ, ਤਾਏ ਨੇ, ਇਹਨਾਂ ਸਾਨੂੰ ਖਤਮ ਕੀਤਾ। ਖਤਮ ਨਹੀਂ ਹੁੰਦੇ ਸਾਡੇ ਬੱਚਿਆਂ ਨੂੰ। ਮੈਂ ਹੁਣ ਮਜ਼੍ਹਬੀ ਸਿੱਖਾਂ ਦੇ ਵੀ ਸਾਰਿਆਂ ਬਾਹਰ ਤੁਰੇ ਜਾਂਦੇ, ਕੋਈ ਦੁਬਈ ਗਿਆ, ਉੱਥੇ ਗਿਆ, ਉੱਥੇ ਮਰਦੇ ਫਿਰਦੇ। ਬੇਈਮਾਨ ਸਰਕਾਰਾਂ ਦੀ।
ਨਹੀਂ, ਕਈ ਬੱਚੇ ਜਿਹੜੇ ਬਾਹਰ ਜਿੱਦਾਂ ਗਏ ਹੋਏ ਆ ਤੇ ਚੰਗੀ ਨੌਕਰੀ ਕਰ ਰਹੇ, ਤੇ ਪੰਜਾਬ 'ਚ ਕਹਿੰਦੇ ਰੋਜ਼ਗਾਰ ਹੀ ਖਤਮ ਹੋ ਗਿਆ।
ਨਾ ਰੋਜ਼ਗਾਰ ਵਾਧੂ ਆ ਜੀ, ਇਹ ਰੋਜ਼ਗਾਰ ਸਰਕਾਰਾਂ ਨੇ ਖਤਮ ਕੀਤਾ। ਸਭ ਤੋਂ ਪਹਿਲਾਂ ਬਾਦਲ ਨੇ ਕੀਤਾ। ਜਿੰਨੀ ਇੰਡਸਟਰੀ ਸਾਡੀ ਪੰਜਾਬ 'ਚ, ਇਹ ਚੁੱਕ ਕੇ ਬਾਹਰ ਭੇਜਤੀ ਨੇ। ਕਿਉਂ ਭੇਜੀ? ਸਾਡੇ ਬੱਚਿਆਂ ਨੂੰ ਅੱਜ ਵੀ ਸਾਡੇ ਕੋਲ ਰੁਜ਼ਗਾਰ ਹੋਵੇ। ਮੇਰੇ ਪੁੱਤਰ ਧੀਆਂ, ਮੇਰੇ ਚਾਚੇ ਤਾਏ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਕੁੱਕੂ ਨੰਬਰਦਾਰ ਪੱਕੀ ਸੰਧੂ ਜਿੰਦਾਬਾਦ, ਆਵੇ ਮੇਰੇ ਪੁੱਤਰ ਬੈਠੇ ਜਿੰਦਾਬਾਦ। ਇਹ ਬੇਈਮਾਨ ਸਰਕਾਰਾਂ ਨੇ।
ਇੱਕ ਕੋਈ ਇੱਕ ਕਾਨੂੰਨ ਜਿਹਾ ਪਾਸ ਕਰਨ ਲੱਗੇ ਸੀਗੇ ਜ਼ਮੀਨ ਦਾ, ਜਿਹਦੇ ਵਿੱਚ ਕਿਹਾ ਜਾਂਦਾ ਹੁਣ ਕਿਸਾਨ ਮਰੂਗਾ ਨਹੀਂ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ।
ਉਹ ਸਾਨੂੰ ਕਰਜ਼ੇ ਮਾਫ ਦੀ ਕੋਈ ਲੋੜ ਨਹੀਂ, ਅਸੀਂ ਖੁਦ ਸਾਡੇ ਗਿੱਟਿਆਂ ਗੁੱਡਿਆਂ 'ਚ ਗੋਡਿਆਂ 'ਚ ਦਮ ਆ, ਕਿਉਂ ਅਸੀਂ ਮਾਫ ਕਰਾਂਗੇ ਇਹਨਾਂ ਤੋਂ, ਹਰਾਮਜ਼ਾਦਿਆਂ ਤੋਂ? ਜੇ ਅੰਬਾਨੀ ਅਡਾਨੀ ਦਾ ਘਰ ਹੈਲੀਕਾਪਟਰ ਤੋਂ ਬਣ ਸਕਦਾ, ਬਾਅਦ ਕੁੱਕੂ ਸੰਧੂ ਨੰਬਰਦਾਰ ਪੱਕੀ ਮੈਂ ਆਪਦੇ ਗੱਲ ਕਰਦਾ ਪਿੰਡ ਦੀ, ਮੇਰੇ ਬਾਗ ਦੇ ਵਿੱਚ ਮੇਰੀ ਫੈਕਟਰੀ ਲੱਗੀ ਹੋਵੇ, ਮੇਰੇ ਘੱਟੋ ਘੱਟ ਮੈਂ ਪੰਜਾਹ ਪਿੰਡ ਮੈਂ ਇਕੱਲਾ ਕਵਰ ਕਰ ਜਾ। ਮੈਂ ਨਹੀਂ, ਮੇਰੀਆਂ ਧੀਆਂ ਭੈਣਾਂ ਬੱਚੇ ਮੇਰੇ ਆਉਣਗੇ, ਮਜ਼ਦੂਰ ਕਿਸਾਨ ਰਲ ਕੇ ਅਸੀਂ ਸਾਡੀਆਂ ਨਾਲ ਫਸਲਾਂ ਰੋਲਤੀਆਂ ਸਾਰੀਆਂ। ਅੰਬਾਨੀਆਂ ਅਡਾਨੀਆਂ ਦਾ ਜੀ ਕਰਦਾ, ਸਾਡਾ ਨਹੀਂ ਕਰਦਾ। ਇਹਨਾਂ ਦੇ ਹੈਲੀਕਾਪਟਰ ਤੋਂ ਹੁਣ ਮੇਰਾ ਨਾ ਆ ਸਕਦਾ, ਮੇਰੇ ਧੀਆਂ ਪੁੱਤਰਾਂ ਦਾ ਵਾ ਨਾਲ।
ਗੁੱਗੂ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਮਤਲਬ ਕਿਉਂ ਇਹ ਕੀ ਗੱਲ ਚੱਲ ਰਹੀ ਹੈ ਕਿ ਜਿਹਦੇ ਕਰਕੇ ਜਿਹੜਾ ਉੱਥੇ ਨਾ ਸਾਨੂੰ ਧਰਨਾ ਲਾ ਲਾਉਣਾ ਪੈਣ ਡਿਆ ਬਾਰਡਰ ਦੇ ਉੱਤੇ?
ਉਹ ਧਰਨਾ ਬੇਈਮਾਨ ਹੈਗੇ ਜੀ, ਠੱਗ ਅੱਗੇ ਪਿੱਛੇ ਇਹ ਸਰਕਾਰਾਂ।
ਕੌਣ?
ਅਸੀਂ ਬਾਗੀ ਹਾਂ, ਖਾਲਿਸਤਾਨੀ ਨਹੀਂ, ਨਾ ਅੱਤਵਾਦੀ ਹਾਂ, ਅਸੀਂ ਲਾਹੌਰੀਏ ਹਾਂ, ਸ਼ੁਰੂ ਤੋਂ ਬਾਗੀ ਹਾਂ, ਬਾਗੀ ਤਬੀਅਤ ਆ ਸਾਡੇ, ਬਾਗੀ ਖੂਨ ਆ। ਸਰਕਾਰਾਂ ਦੇ ਉਲਟ ਅਸੀਂ ਬੋਲਣਾ ਹੀ ਬੋਲਣਾ। ਆ ਖੱਟੇ ਭੁੰਡਾਂ ਨੂੰ ਮੈਂ ਕੀ ਸਮਝਦਾ?
ਨਹੀਂ।
ਅੱਜ ਦੀ ਮੌਜੂਦਾ ਸਰਕਾਰ ਆ, ਇਹ ਝੂਠ ਮਾਰ ਕੇ ਠੱਗੀ ਮਾਰ ਕੇ ਬਣ ਗਿਆ ਸਾਡੇ ਨਾਲ। ਗੁਰਮੀਤ ਸਿੰਘ ਖੁੱਡੀਆਂ ਐਗਰੀਕਲਚਰ ਮੰਤਰੀ ਆ, ਮੇਰਾ ਭਰਾ ਹੈ, ਮੇਰੇ ਨਾਲ ਦੇ ਵਾਅਦੇ ਕਰਕੇ, ਮੇਰੇ ਨਾਲ ਨਹੀਂ, ਮੇਰੀਆਂ ਧੀਆਂ ਪੁੱਤਰਾਂ ਨਾਲ ਕਰਕੇ ਇਹ ਸਾਡੇ ਨਾਲ ਠੱਗੀ ਮਾਰਨ।
ਨਹੀਂ,
ਲੈਣੀਆਂ ਦੇਣੀਆਂ ਇੱਥੇ ਆ। ਸ਼ਹੀਦ ਭਗਤ ਸਿੰਘ ਦੇ ਨਾਂ ਨਾਲ ਠੱਗੀਆਂ ਮਾਰੀਆਂ, ਦਸ ਗੁਰੂਆਂ ਦੇ ਨਾਂ ਤੇ ਮਾਰੀਆਂ, ਖੱਟੇ ਭੂੰਡਾਂ ਨੇ ਖੱਟੀਆਂ ਪੱਗਾਂ ਬੰਨ੍ਹ ਕੇ।
ਆਮ ਆਦਮੀ ਪਾਰਟੀ ਜਿਨ੍ਹਾਂ ਨੇ ਹਰ ਪਾਸੇ ਹੁਣ ਜਿੱਦਾਂ ਪੈਰ ਪਸਾਰ ਰਹੀ ਹੈ, ਚੱਲ ਰਹੀ ਹੈ ਜਾਂ ਆਗੂ ਹੋ ਰਹੀ ਹੈ, ਤੇ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਪਾਰਟੀ ਵੀ ਹੈ, ਤੇ ਇਹਨਾਂ ਨੇ ਜਿਹੜੀ ਆਪਣੀ ਦੂਸਰੀ ਪਾਰਟੀ ਹੈ ਕਿ ਅਕਾਲੀ ਪਾਰਟੀ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਅਸੀਂ ਸਾਨੂੰ ਇਹਨਾਂ ਪਾਰਟੀਆਂ ਨਾਲ ਕੋਈ ਮਤਲਬ ਨਹੀਂ, ਸਾਨੂੰ ਤਾਂ ਹੈਗਾ ਆਪਦੀ ਕਿਸਾਨ ਨਾਲ। ਸਾਡਾ ਕਿਸਾਨ ਤੇ ਮਜ਼ਦੂਰ ਪਹਿਲੀ, ਸਾਡਾ ਮਜ਼ਦੂਰ ਭੁੱਖਾ ਨਾ ਮਰੇ ਤੇ ਕਿਸਾਨ ਨਾ ਮਰੇ। ਤੇ ਇਹ ਜਾਣ ਢੱਠੇ ਖੂਹ 'ਚ, ਇਹ ਸਾਰੇ ਚੋਰ ਬੇਈਮਾਨ ਰਲੇ ਨੇ ਸਾਰੇ ਹਰਾਮਜ਼ਾਦੇ ਕੁੱਤੇ।
ਔਰ।
ਕੁੱਲ ਮਿਲਾ ਕੇ ਸਾਲ
ਛਿਹੱਤਰ ਹੋ ਗਏ, ਪਝੱਤਰ ਨਹੀਂ ਛਿਹੱਤਰ ਸਾਲ ਹੋ ਗਏ ਆ।
ਪਝੱਤਰ ਛਿਹੱਤਰ ਹੀ ਕਿਹਾ ਜੀ, ਜਨਵਰੀ ਮਹੀਨਾ ਜੀ। ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ ਕਿ ਕਿਹੜੀ ਸਰਕਾਰ ਨੇ ਕਾ ਇਹਨਾਂ ਕਿਸਾਨਾਂ ਦਾ ਸੁਣਿਆ? ਇੱਕ ਮੈਨੂੰ ਇੱਕ ਸਰਕਾਰ ਦੱਸਿਓ, ਪਝੱਤਰ ਛਿਹੱਤਰ ਸਾਲ 'ਚ ਇੱਕ ਵੀ ਸਰਕਾਰ ਮੈਨੂੰ ਦੱਸੋ ਜਿਹਨੇ ਸੁਣਿਆ ਹੋਵੇ।
ਨਹੀਂ ਜੀ, ਕਿਸੇ ਨਹੀਂ ਸੁਣੀ ਸਾਡੀ, ਸਭ ਝੂਠ ਮਾਰਦੇ ਨੇ, ਸਾਰੇ ਬੇਈਮਾਨ ਨੇ। ਸਾਨੂੰ ਜਦੋਂ ਤੇ ਦੁਨੀਆ ਬਣੀ ਆ, ਰਾਜਾ ਤੇ ਪੁਜਾਰੀ ਰਲੇ ਹੋਏ ਨੇ। ਅਸੀਂ ਪੁਜਾਰੀ ਕੋਲ ਜਾਣਾ ਹੀ ਜਾਣਾ, ਕਿਸੇ ਵੀ ਧਰਮ ਦਾ ਹੋਵੇ। ਇਹ ਗਾ ਰਾਜਾ ਤੇ ਪੁਜਾਰੀ ਰਲੇ, ਸਾਨੂੰ ਬੇਵਕੂਫ ਬਣਾਈ ਫਿਰਦੇ ਆ।
ਮਤਲਬ ਸਰਕਾਰਾਂ ਦਾ, ਤੁਹਾਡੇ ਕਹਿਣ ਦਾ ਮਤਲਬ ਸਰਕਾਰ ਆਪਣੀ ਨਹੀਂ ਸੁਣਵਾਈ ਕਰਦੀ।
ਮਤਲਬ ਨਹੀਂ ਕੋਈ ਵੀ ਨਹੀਂ ਕਰਦੀ, ਤੇ ਨਾ ਇਹਨਾਂ ਕਰਨੀਆਂ। ਇਹਨਾਂ ਗੱਲ 'ਚ ਅੰਗੂਠਾ ਦਿੱਤਾ ਤੇ ਦਵਾਂਗੇ,
ਤੁਹਾਨੂੰ ਤੁਹਾਨੂੰ ਕਿੱਦਾਂ ਲੱਗਦਾ ਕਿ ਕਿਸ ਤਰੀਕੇ ਨਾਲ ਜਿਹੜਾ ਇਹਦਾ ਹੱਲ ਹੋ ਸਕਦਾ?
ਹਾਲੇ ਉਹ ਛਿੱਤਰ ਨਾ ਲਵਾਂਗੇ। ਮਜ਼ਦੂਰ ਤੇ ਕਿਸਾਨ ਇਕੱਠੇ ਆ, ਹਟਾ ਦਾਂਗੇ ਫੱਕੀਆਂ ਇਹਨਾਂ ਦੀ।
ਨਹੀਂ, ਕਿਸ ਤਰੀਕੇ ਨਾਲ ਇਹ ਹੱਲ,
ਤਰੀਕਾ ਇਹੋ, ਗੱਲ 'ਚ ਅੰਗੂਠਾ ਦਿੱਤਾ ਤੇ ਦਵਾਂਗੇ।
ਕਿਸ ਤਰੀਕੇ ਨਾਲ ਜੀ?
ਸਾਡੀ ਪੰਜਾਬੀ ਮਾਂ ਨੂੰ ਮਾਰਦੇ ਫਿਰਦੇ ਆ। ਪੰਜਾਬੀ ਮਾਂ ਨਹੀਂ ਮਰੇਗੀ, ਕਦੀ ਨਹੀਂ ਮਰੇਗੀ। ਇਹਨਾਂ ਸਾਡੇ 'ਚ ਵੰਡੀਆਂ ਪਾਈਆਂ, ਹਿੰਦੂ ਬਣ ਗਏ, ਮੁਸਲਮਾਨ ਬਣ ਗਏ, ਸਿੱਖ ਬਣ ਗਏ, ਈਸਾਈ ਬਣ ਗਏ। ਅਸੀਂ ਇਨਸਾਨ ਆ, ਆਪਦੀ ਧਰਤੀ ਮਾਤਾ ਦੇ ਪੁੱਤਰ ਆ, ਬਾਬੇ ਬੰਦੇ ਬਹਾਦਰ ਦੇ ਪੁੱਤ ਪੁੱਤਰੇ ਆ। ਇਹ ਸਾਨੂੰ ਨਹੀਂ ਮਾਰ ਸਕਦੇ। ਅਸੀਂ ਉਦੋਂ ਨਹੀਂ ਮਰੇ ਜਦੋਂ ਸਾਡੇ ਸਿੰਘਾਂ ਸਿਰਾਂ ਦੇ ਮੁੱਲ ਪੈਂਦੇ ਰਹੇ। ਇਹ ਸਾਨੂੰ ਜ਼ਿਆਦਾ ਮਾਰ ਲੈਣਗੇ, ਲੰਘਣਾ ਦੇਣਾ ਪੰਜਾਬ ਥਾਣੀ ਹੈ ਨਾ। ਕੀ ਜੱਟਾ ਗੋਡਾ ਰੱਖਦਾ ਧੌਣ ਤੇ, ਮਰੂਦਾ ਰੇਹੜੀ ਨੂੰ ਧੱਕ ਦਾਂਗੇ, ਅੰਬਾਨੀ ਅਡਾਨੀ ਧੌਣ ਤੇ ਗੋਡਾ ਰੱਖ ਦਾਂਗੇ।
ਮੈਂ ਕੁੱਕੂ ਹੀ ਤੁਹਾਨੂੰ ਹੈਗਾ ਆਪਣਾ ਜਿਹੜਾ ਬਾਰਡਰਾਂ ਦੇ ਉੱਪਰ ਆਪਣੇ ਕਿਸਾਨ ਜਿਹੜਾ ਮੋਰਚੇ ਬੈਠਾ ਹੋਇਆ, ਉਹ ਕਿੱਦਾਂ ਹੱਲ ਹੋ ਸਕਦਾ ਇਹਦਾ ਮਸਲਾ? ਤੁਹਾਨੂੰ ਕਿੱਦਾਂ
ਉਹ ਹੱਲ ਕਦਾ ਇਹ ਬੇਈਮਾਨ ਹੈ, ਹੱਲ ਹੀ ਹੱਲ ਸਾਨੂੰ ਲਿਖ ਕੇ ਦੇਣ। ਸਾਡੇ ਪੁੱਤਰ ਧੀਆਂ ਮਾਰਤੇ ਨਾ, ਨੌਜਵਾਨ ਮੁੰਡਾ ਮਾਰਤਾ, ਇੱਕ ਮੁੰਡਾ ਨਹੀਂ, ਮੇਰੇ ਬਾਪੂ ਭੈਣ ਭਰਾਵਾ ਸਾਰੇ ਮਾਰਤੇ ਸਾਡੇ ਨਾ, ਮਾਰ ਲੈਣ।
ਕਿਸ ਤਰੀਕੇ ਨਾਲ?
ਹੁਣ ਐਤਕੀ ਦਿੱਲੀ ਜਾਵਾਂਗੇ ਅਸੀਂ, ਅੱਗੇ ਲਾਵਾਂਗੇ ਮਾਵਾਂ ਦੀਆਂ ਗਾਵਾਂ। ਗਾਵਾਂ ਸਾਡੀ ਮਾਤਾ, ਇਹਨਾਂ ਦੀ ਮਾਤਾ ਨਹੀਂ। ਇਹ ਬੇਈਮਾਨ ਨੇ, ਗਊ ਮਾਤਾ ਦੇ ਨਾਂ ਤੇ ਠੱਗੀ ਮਾਰਦੇ ਪਏ। ਗਊ ਮਾਤਾ ਸਾਡੀ ਆ, ਸਾਨੂੰ ਦੁੱਧ ਪਿਆਇਆ ਉਹਨੇ, ਉਹਦੇ ਬੱਚਿਆਂ ਨਾਲ ਹੀ ਹਲ ਵਾਹਿਆ ਤੇ ਵਾਹੁਣੇ, ਉਹਦੇ ਸਿਰ ਤੇ ਹੀ ਕਮਾਈ ਕੀਤੀ। ਇਹ ਠੱਗੀ ਮਾਰਦੇ, ਝੂਠੇ ਬੇਈਮਾਨ ਨੇ। ਉਹ ਕਹਿਣਾ ਹੈ ਟੀਰਾ ਬਾਬਾ ਨਾ ਜਿਹੜਾ ਕੰਜਰ ਰਾਮਦੇਵ ਜਿਹਾ, ਪਤਾ ਨਹੀਂ ਕੌਣ ਦੱਲਾ ਜਿਹਾ, ਇਹਨਾਂ ਗਾਵਾਂ ਦਾ ਮੂੰਹ ਹੀ ਪਿਆ ਗਿਆ। ਗਾਵਾਂ ਅਸਲੀ ਮਾਤਾ ਦਾ ਨਹੀਂ ਪਿਆ, ਅਮਰੀਕਾ ਵਾਲੀ ਦੀ ਜਿਹੜੀਆਂ ਅਵਾਰਾ ਨਹੀਂ ਫਿਰਦੀਆਂ, ਉਹਨਾਂ ਦਾ ਮੂਤ ਪਿਆ ਗਿਆ ਕਾਨਾ ਟੀਰਾ ਬਾਬਾ ਨਾਲ ਦੱਲਾ।
ਦੇ ਸੰਬੰਧ ਦੇ ਵਿੱਚ ਕੀ ਪ੍ਰਸ਼ਾਸਨ ਤੋਂ ਆਪਣੀ ਮੰਗ ਮੰਨਦੇ ਆ?
ਪ੍ਰਸ਼ਾਸਨ ਨੇ ਕੋਈ ਮੰਗ ਨਹੀਂ, ਸਾਨੂੰ ਭੁੱਖ ਹੈ ਕਿਸੇ ਗੱਲ ਦੀ। ਸਾਡੇ ਕੋਲ ਮਹਾਰਾਜ ਬਾਬੇ ਨਾਨਕ ਨੇ, ਬਾਬਾ ਬੰਦਾ ਬਹਾਦਰ ਜੀ ਨੇ ਬੜਾ ਕੁਝ ਦਿੱਤਾ, ਕੋਈ ਸਾਡੀ ਮੰਗ ਨਹੀਂ ਇਹਨਾਂ ਤੋਂ। ਇਹ ਮੰਗਤੇ ਨੇ ਇਸ
ਨਹੀਂ, ਇੱਦਾਂ ਦੇ ਕੱਲ੍ਹ ਹੋਰ ਵੀ ਮੌਤਾਂ ਹੋ ਸਕਦੀਆਂ ਨੇ,
ਉਹ ਮਹਾਰਾਜ ਜੀ ਨਹੀਂ, ਮੌਤਾਂ ਹੋ ਗਈਆਂ ਜਿਹੜੀਆਂ ਹੋਣੀਆਂ ਸੀ,
ਜਿੱਦਾਂ ਹੰਝੂ ਗੈਸ ਦੇ ਗੋਲੇ ਚੱਲ ਰਹੇ, ਗੋਲੀਆਂ ਚੱਲ ਰਹੀਆਂ, ਪੱਥਰਬਾਜ਼ੀ ਹੋ ਰਹੀ ਹੈ, ਉਹਦੇ ਸੰਬੰਧ ਵਿੱਚ।
ਪੱਥਰਬਾਜੀ ਕਰ ਗਏ ਮੇਰੇ ਪੁੱਤਰ ਉੱਥੇ, ਸਾਡੇ ਪੁੱਤ ਪੁੱਤਰੇ ਫਿਰਦੇ, ਡਰੋਨਾਂ ਨਾਲ ਖਿੱਚ ਖਿੱਚ ਪਤੰਗਾਂ ਥੱਲੇ ਸੁੱਟੇ ਨਹੀਂ। ਅੱਖਾਂ 'ਚ ਜੋ ਲਾਲ ਮਿਰਚਾਂ ਪਾਈਆਂ, ਭੱਜਦੇ ਕਿਉਂ ਆ? ਕਿਹੜੀ ਗੱਲ ਭੱਜਦੇ? ਜਿੰਨੇ ਮੁਲਾਜ਼ਮ ਆ ਟੋਟਲੀ A to Z, ਸਾਰੇ ਸਾਡੇ ਪੁੱਤਰ ਧੀਆਂ, ਉਹਨਾਂ ਵੀ ਆਖਿਆ ਸਾਡੇ ਬਾਪੂਆਂ ਨੂੰ ਗੋਲੀਆਂ ਮਾਰਦੇ ਜੀ, ਕਿੱਧਰ ਜਾਣਗੇ? ਅਸੀਂ ਸਿਰਫ ਸਾਡੀ ਮੰਗ ਇਸ ਟਾਈਮ ਇਹ ਹੈ ਜੀ, ਜਿੰਨਾ ਪ੍ਰਾਈਵੇਟ ਸੈਕਟਰ ਬੱਚਿਆਂ ਸਾਡਿਆਂ ਤੋਂ ਕੋਆਪਰੇਟ ਘਰਾਣਾ ਅਠਾਰਾਂ ਅਠਾਰਾਂ ਘੰਟੇ ਕੰਮ ਲੈਂਦਾ, ਤਨਖਾਹ ਉਹਨਾਂ ਨੂੰ ਕੀ ਦਿੰਦੇ? ਕਿਸੇ ਨੂੰ ਸੱਤ ਹਜ਼ਾਰ, ਕਿਸੇ ਨੂੰ ਦਸ, ਪੰਦਰਾਂ, ਇੰਨੇ ਨਾਲ ਘਰ ਚੱਲਦੇ ਹੁੰਦੇ। ਸਿਰਫ ਸਾਡੀ ਇਸ ਟਾਈਮ ਮੰਗ ਆ ਕੋਆਪਰੇਟ ਘਰਾਣਾ ਇਹਨੂੰ ਖਤਮ ਕਰੋ। ਜਿੰਨੇ ਸਾਡੇ ਧੀਆਂ ਪੁੱਤਰ ਮੁਲਾਜ਼ਮ ਨੇ ਬੈਂਕਾਂ 'ਚ ਹੋ ਗਏ, ਉਰਾਂ ਪੁਰਾਂ ਸਾਰੀਆਂ ਜਗ੍ਹਾ 'ਤੇ, ਉਹਨਾਂ ਦੀ ਦੋ ਹਜ਼ਾਰ ਡੇਲੀ ਚਾਹੀਦੀ ਆ ਇੱਕ ਬੰਦੇ ਦੀ ਪਰ ਹੈਡ, ਨਾਲ ਉਹਦੀ ਮਿਸਿਸ ਦੀ ਵੱਖਰੀ, ਮਾਂ ਦੀ ਵੱਖਰੀ। ਜਿਵੇਂ ਇਹਨਾਂ ਨੂੰ ਮਿਲਦੀਆਂ ਨਾ ਸਹੂਲਤਾਂ, ਮੋਟਰਸਾਈਕਲ ਮਿਲ ਗਈ, ਕਾਰ ਮਿਲ ਗਈ, ਮੇਰੇ ਬੱਚਿਆਂ ਪੁੱਤਰਾਂ ਨੂੰ ਮਿਲਣ। ਸਾਡੀ ਡਿਮਾਂਡ ਇਹ ਆ ਇਸ ਟਾਈਮ।
ਯਾਨੀ ਆਪਾਂ ਕੁੱਕੂ ਸਿੰਘ ਸਿੰਘ ਸੰਧੂ, ਕੁੱਕੂ ਸੰਧੂ ਜੀ ਹੋਰਾਂ ਨਾਲ ਜਿਹੜੇ ਹੋਰ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਸੰਧੂ ਸਾਹਿਬ, ਦੱਸੋ, ਦੱਸ ਸਕਦੇ ਹੋ ਤੁਸੀਂ ਕਿ ਮਤਲਬ ਕੀ ਕੀ ਆਪਣੇ ਮਸਲੇ ਕੀ ਕੀ ਹੈਗੇ?
ਮਸਲੇ ਦੱਸੇ ਤੁਹਾਨੂੰ ਪੱਤਰਕਾਰ ਸਾਹਿਬ ਪਹਿਲੋਂ ਵੀ, ਸਾਡੇ ਮਸਲੇ ਕਿੰਨੇ ਕੁ। ਇਹ ਸਾਡੇ ਨਾਲ ਮਾਰਦੇ ਠੱਗੀ। ਐਮ ਐਸ ਪੀ ਇਕੱਲੀ ਇੱਕ ਫਸਲ 'ਤੇ ਨਹੀਂ ਮੰਗਦੇ, ਸਾਰੀਆਂ 'ਤੇ ਮੰਗਦੇ। ਸਾਡੇ ਬਾਗ ਉਹ ਰੋਲ ਤੇ ਇਹਨਾਂ ਇਹਨਾਂ ਨੂੰ ਇਹ ਪੁੱਛੋ ਵਿਦੇਸ਼ਾਂ ਦੇ ਵਿੱਚੋਂ ਕਿੰਨਾ ਤੇਲ ਮੰਗਾਉਂਦੇ ਆ, ਕਿੰਨਾ ਅਨਾਜ ਮੰਗਾਉਂਦੇ ਆ। ਇਹਨਾਂ ਨੂੰ ਕੁਐਸਚਨ ਪੁੱਟ ਕਰੋ, ਮੈਨੂੰ ਨਾ ਕਰੋ।
ਅੱਛਾ ਜੀ। ਕਿ ਆਪਾਂ ਕੀ ਮਸਲੇ ਕੀ ਆਪਣੇ ਜਿਹਦੇ ਨਾਲ ਜਿਹੜਾ ਹੈ ਉਹ ਆਪਣਾ ਇਹ ਜਿਹੜਾ ਧਰਨੇ ਧੁਰਨੇ ਜਿਹੜੇ ਉਹ ਆਪਣੇ ਹਟ ਜਾਣਗੇ?
ਧਰਨੇ ਧੁਰਨੇ ਨਹੀਂ, ਧਰਨਾ।
ਜਿਹੜੇ ਧਰਨੇ ਇਹਨੂੰ ਕਹਿੰਦੇ ਆ ਕਿ ਜਿਹੜੇ ਆਪਣੇ ਕਿਸਾਨਾਂ ਨੇ ਲਾਏ ਆ, ਧਰਨੇ ਨੂੰ ਕਹਿੰਦੇ ਆ ਕਿ ਜਿਹੜੇ ਮੁੰਡੇ ਜਿਹੜੇ ਆ, ਨੌਜਵਾਨ ਜਿਹੜੇ ਆ, ਬਜ਼ੁਰਗ ਜਿਹੜੇ ਆ, ਉਹ ਮਰ ਰਹੇ ਨੇ।
ਨਾ ਜੀ ਨਾ, ਸਾਡੇ ਇਹ ਗੱਲਾਂ ਵਾਰੀ ਵਾਰੀ ਇੱਕੋ ਕੁਐਸਚਨ ਪੁੱਟ ਦਾ। ਪੱਤਰਕਾਰ ਸਾਹਿਬ, ਮੀਡੀਆ ਵਾਲਿਓ, ਜੋ ਸਾਡੇ ਫੰਡਾਮੈਂਟਲ ਰਾਈਟ ਬਣਦੇ ਆ, ਸਾਡਾ ਫੰਡਾਮੈਂਟਲ ਰਾਈਟ ਆ ਜਿੱਥੋਂ ਅਸੀਂ ਕਰਦੇ ਪਏ, ਸਾਡਾ ਹੱਕ ਆ, ਹਕੂਕ ਆ ਸਾਨੂੰ।
ਹਾਂਜੀ।
ਅਸੀਂ ਵਿਦਰੋਹੀ ਨਹੀਂ, ਖਾਲਿਸਤਾਨੀ ਨਹੀਂ, ਅੱਤਵਾਦੀ ਨਹੀਂ, ਅਸੀਂ ਵਿਦਰੋਹੀ ਹਾਂ, ਬਾਗੀ ਹਾਂ, ਬਾਗੀ। ਸਾਡੇ ਖੂਨ 'ਚ ਕਣ ਕਣ 'ਚ ਵਸਿਆ। ਹਾਂਜੀ, ਪੁੱਛੋ।
ਤੇ ਮਤਲਬ ਕਿਉਂ ਕਿਸਾਨ ਕਿਉਂ ਮਰ ਰਹੇ ਆ, ਇਹਦਾ ਕਾਰਨ ਕੀ ਹੈ?
ਕਾਰਨ ਇਹੋ ਹੈ ਜੀ, ਤੁਹਾਨੂੰ ਦੱਸਿਆ, ਸਾਡੇ ਨਾਲ ਠੱਗੀਆਂ ਮਾਰਦੇ, ਸਾਨੂੰ ਰੇਟ ਨਹੀਂ ਸਹੀ ਦਿੰਦੇ, ਮਜ਼ਦੂਰ ਮਰਦੇ, ਸਾਡੇ ਕਿਸਾਨ ਮਰਦੇ, ਸਾਨੂੰ ਅਸਲੀ ਰੇਟ ਨਹੀਂ ਮਿਲਦਾ, ਨਾ ਮਜ਼ਦੂਰ ਨੂੰ ਦਿਹਾੜੀ ਮਿਲਦੀ ਆ, ਨਾ ਸਾਨੂੰ ਮਿਲਦੀ।
ਪਰ ਕਹਿੰਦੇ ਭਈਏ ਵੀ ਜਿਹੜੇ ਨੇ ਉਹ ਜਿੱਥੇ ਚਾਰ ਹਜ਼ਾਰ ਦਾ ਮੁੱਲ ਹੁੰਦਾ ਵਾ ਕਿੱਲੇ ਦਾ ਜਾਂ ਤਿੰਨ ਹਜ਼ਾਰ ਕੇ ਕੋਈ ਰੇਟ ਤੁਹਾਡਾ ਫਿਕਸ ਹੁੰਦਾ ਕਿੱਲੇ ਦਾ, ਉਹਦੇ ਸੰਬੰਧ ਕੀ ਕਹਿਣਾ ਚਾਹੁੰਦੇ ਹੋ? ਕਿ ਭਈਏ ਸਸਤੇ ਲਾ ਦਿੰਦੇ ਆ ਤੇ ਪੰਜਾਬੀ ਬੰਦੇ ਜ਼ਿਆਦਾ ਪੈਸੇ ਮੰਗਦੇ ਆ।
ਕੁਛ ਨਹੀਂ ਜੀ, ਨਹੀਂ ਸਾਡੇ ਪੰਜਾਬੀ ਕੰਮ ਛੱਡ ਗਏ। ਅਸਲੀ ਨਾ ਇਹ ਗੱਲ ਹੋਈ ਹੈ ਜੀ ਜਨਾਬ, ਜੱਟ ਤੇ ਮਜ਼੍ਹਬੀ ਦੋ ਕੌਮਾਂ ਨੇ ਪੰਜਾਬ 'ਚ ਖੇਤੀਬਾੜੀ ਸੰਭਾਲਣ ਵਾਲੀਆਂ। ਹਾਂਜੀ, ਇਹਨਾਂ ਜੱਟ ਵੀ ਨਿਕੰਮਾ ਕਰਤਾ ਤੇ ਮਜ਼੍ਹਬੀ ਸਿੱਖ ਵੀ ਸਾਡਾ ਕਰਤਾ।
ਕਾਰਨ ਸਾਨੂੰ ਅਸਲੀ ਰੇਟ ਨਹੀਂ ਮਿਲਦਾ।
ਜੇਕਰ ਅਸੀਂ ਗੱਲ ਕਰੀਏ ਪ੍ਰਧਾਨ ਸਾਹਿਬ ਜੀ ਹੋਰਾਂ ਦੇ ਨਾਲ, ਤੇ ਪ੍ਰਧਾਨ ਸਾਹਿਬ ਜੀ ਹੋਰਾਂ ਦਾ ਕਹਿਣਾ, ਉਹ ਪ੍ਰਧਾਨ ਸਾਹਿਬ ਜਿਹੜੇ ਨੇ ਸਾਡੇ ਅਬੋਹਰ ਤੋਂ ਆਏ, ਇਹਨਾਂ ਨਾਲ ਸਿੱਧੀ ਜਿਹੀ ਗੱਲਬਾਤ ਕਰੀਏ ਆਪਾਂ ਤੇ ਆਪਾਂ ਦਿੱਲੀ ਕੀ ਕਹਿੰਦੇ, ਦਿੱਲੀ ਵੱਲੋਂ ਆਪਾਂ ਕੂਚ ਕਰਨ ਜਾ ਰਹੇ ਹਾਂ, ਤੇ ਇਹ ਕਹਿੰਦੇ ਨੇ ਕਿ ਬਿਲਕੁਲ ਹੀ ਜਿਹੜਾ ਨਾ ਸਾਡਾ ਇੱਥੇ ਰੋਜ਼ਗਾਰ ਵੀ ਖਤਮ ਕੀਤਾ ਗਿਆ ਹੋਇਆ ਹੈ, ਤੇ ਨਾਲ ਹੀ ਨਾਲ ਸਾਨੂੰ ਜਿਹੜਾ ਰੋਜ਼ਗਾਰ ਜਿਹੜਾ ਇੱਥੇ ਜਿਹੜਾ ਮਿਲਦਾ ਪੰਜਾਬੀ ਨੂੰ ਮਿਲਣਾ ਚਾਹੀਦਾ, ਉਹ ਵੀ ਨਹੀਂ ਮਿਲ ਪਾ ਰਿਹਾ।
ਬਿਲਕੁਲ।
ਤੇ ਦੂਜੇ ਨੰਬਰ 'ਤੇ ਗੱਲ ਕਰਾਂਗੇ ਆਪਾਂ ਐਮ ਐਸ ਪੀ ਦੀ। ਐਮ ਐਸ ਪੀ ਦੇ ਨਾਲ ਜੇ ਆਪਾਂ ਗੱਲ ਕਰੀਏ ਤੇ ਐਮ ਐਸ ਪੀ ਦੇ ਵੱਲੋਂ ਜਿਹੜਾ ਛੇ ਹਜ਼ਾਰ ਰੁਪਈਆ ਸਰਕਾਰ ਵੱਲੋਂ ਮਿਲ ਰਿਹਾ, ਜਿਹੜਾ ਸੈਂਟਰ ਗੌਰਮੈਂਟ ਵੱਲੋਂ, ਉਹ ਦੋ ਹਜ਼ਾਰ ਦੀ ਕਿਸ਼ਤ ਵੱਲੋਂ ਦਿੱਤਾ ਜਾ ਰਿਹਾ। ਜਿਹੜਾ ਪ੍ਰਧਾਨ ਸਾਹਿਬ ਜੀ ਵੱਲੋਂ ਕਹਿਣਾ, ਮਤਲਬ ਪ੍ਰਧਾਨ ਜੀ ਦਾ ਕਹਿਣਾ ਹੈਗਾ ਕਿ ਅਸੀਂ ਮੰਗਤੇ ਨਹੀਂ ਹੈਗੇ, ਅਸੀਂ ਇੱਕ ਮਤਲਬ ਜ਼ਿਮੀਂਦਾਰ ਵੀ ਹੈਗੇ ਹਾਂ ਅਤੇ ਨਾਲ ਲੋਕਾਂ ਦੇ ਨਾਲ ਅਸੀਂ ਜਿਹੜੇ ਹੈ ਕਿ ਲੋਕ ਜਿਹੜੇ ਸਾਡੇ ਕੋਲ ਆ ਕੇ ਕੰਮ ਵੀ ਕਰਦੇ ਅਤੇ ਅਸੀਂ ਵੀ ਖੇਤੀਬਾੜੀ ਕਰਦੇ ਹਾਂ, ਅਸੀਂ ਵੀ ਖੇਤੀਬਾੜੀ ਕਰ ਰਹੇ ਹਾਂ। ਉਹਦੇ ਸੰਬੰਧ ਦੇ ਵਿੱਚ ਹੀ ਇਹ ਦਿੱਲੀ ਕੂਚ ਕਰਨ ਜਾ ਰਹੇ ਆ ਕਿ ਐਮ ਐਸ ਪੀ ਦਾ ਮਤਲਬ ਇਹ ਹੈ ਕਿ ਤੇਈ ਜਾਂ ਚੌਵੀ ਜਿਹੜੀਆਂ ਵੀ ਦਾਲਾਂ, ਮਤਲਬ ਦਾਲਾਂ ਦਾ ਹੀ ਹੈਗਾ ਕਿ ਇਹ ਮਤਲਬ ਤੇਈ ਚੌਵੀ ਸਾਡੀਆਂ ਫਸਲਾਂ ਆਉਂਦੀਆਂ ਨੇ, ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਬਾਹਰ ਹੁੰਦੀਆਂ ਨੇ, ਅਤੇ ਚਾਰ ਜਾਂ ਪੰਜ ਫਸਲਾਂ ਜਿਹੜੀਆਂ ਸਾਡੀਆਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਦੇ ਵਿੱਚ ਹੁੰਦੀਆਂ ਨੇ, ਪੰਜਾਬ ਦੇ ਵਿੱਚ, ਅਬੋਹਰ ਦੇ ਵਿੱਚ, ਠੀਕ ਹੈ ਜੀ। ਔਰ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਹੀ ਚਾਰ ਜਾਂ ਪੰਜ ਦਾਲਾਂ ਹੁੰਦੀਆਂ। ਇਹਦੇ ਸੰਬੰਧ ਵਿੱਚ ਵੀ ਗੱਲ ਕਰਾਂਗਾ ਮੈਂ। ਪ੍ਰਧਾਨ ਸਾਹਿਬ, ਦੱਸੋਗੇ ਕਿੰਨੀਆਂ ਕੁ ਦਾਲਾਂ, ਮਤਲਬ ਦਾਲਾਂ ਦਾ ਹੀ ਇਹ ਪੰਗਾ, ਪਹਿਲਾਂ ਉਹ ਕਿੰਨੇ ਦੇ ਐਮ ਐਸ ਪੀ ਦਿੰਦੇ ਆਪਾਂ ਨੂੰ?
ਉਹ ਦਿੰਦੇ ਕੁਛ ਨਹੀਂ ਸਾਨੂੰ, ਕੁਛ ਨਹੀਂ ਨਹੀਂ ਦਿੰਦੇ।
ਉਹ ਐਮ ਐਸ ਪੀ ਦਿੰਦੇ ਆ?
ਦਿੰਦੇ ਆ ਜੀ ਕਿ ਝੋਨੇ ਕਣਕ ਦੇ ਸਿਰਫ, ਉਹ ਵੀ ਅਸੀਂ ਪੰਜਾਬ ਦਾ ਪਾਣੀ ਵੀ ਖਰਾਬ ਕਰ ਲਿਆ, ਧਰਤੀ ਮਾਤਾ ਵੀ ਖਰਾਬ ਕਰ ਲਈ।
ਝੋਨੇ ਤੇ ਕਣਕ ਦੇ ਦਿੰਦੇ ਨੇ ਉਹ ਐਮ ਐਸ ਪੀ। ਹੁਣ ਗੱਲ ਆ ਗਈ ਤੇ ਅੱਗੋਂ ਗੱਲ ਆ ਗਈ ਤਿੰਨ ਹੋਰ, ਕੋਈ ਹੋਰ ਦਾਲਾਂ ਹੋ ਗਈਆਂ, ਕੋਈ ਮੂੰਗੀ ਦੀ ਆ ਕੁਛ,
ਨਹੀਂ ਜੀ, ਆਪਦੀ ਲੋੜ ਨੂੰ ਦਿੰਦੇ ਆ, ਕੁਛ ਨਹੀਂ ਦਿੰਦੇ ਜੀ ਸਾਨੂੰ। ਫਸਲ ਆ ਜੀ ਮੂੰਗੀ ਆ ਗਈ, ਕੁਛ ਬਾਗ ਆ ਗਿਆ, ਕੁਛ ਵੀ।
ਪਰ
ਇਹ ਠੁੱਡੇ ਮਾਰਦੇ ਨੇ, ਨਹੀਂ ਵੀ ਲੈਂਦੇ ਸਾਡੇ।
ਪਰ ਉਹ ਕਹਿੰਦੇ ਫਿਰ ਕੰਪਰੋਮਾਈਜ਼ ਕਰਦੇ ਕਿ ਪੰਜ ਦਾਲਾਂ।
ਬਾਪੂ ਜੀ ਜੀਤ ਸਿੰਘ ਜੀ ਡੱਲੇਵਾਲ ਸਾਹਿਬ ਬੈਠੇ ਆ, ਪੰਧੇਰ ਸਾਹਿਬ ਬੈਠੇ ਆ, ਸਾਡੀਆਂ ਕਿਸਾਨ ਯੂਨੀਅਨਾਂ ਵੱਡੀਆਂ, ਸਾਡੇ ਬਜ਼ੁਰਗ ਬੈਠੇ ਆ, ਪੜ੍ਹੇ ਲਿਖੇ ਬੈਠੇ। ਮੈਂ ਤਾਂ।